ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ, ਸੋਹਣੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਨੌ ਦੋ ਤਿੰਨ ਚੌਂਹਠ ਦੋ ਸੌ ਨੌ ਜੀ।
ਠੀਕ ਆ।
ਹੂੰ।
ਤੇ ਅੱਜ ਚਾਰ ਝੋਟੀਆਂ ਤੇ ਦੋ ਗਾਵਾਂ ਹਨਾ? ਠੀਕ ਆ।
ਹਾਂਜੀ।
ਆਏ ਫਿਰ ਸੋਹਣੀਆਂ ਸੋਹਣੀਆਂ ਝੋਟੀਆਂ ਪਾਉਣੀਆਂ ਕਿ ਤੇ ਸਾਹੀਵਾਲ ਗਾਂ ਵੀ ਨਹੀਂ ਆਈ ਅਜੇ।
ਆ ਵੇਖੋ ਨਗੀਨੇ ਲਿਆਂਦੇ ਹਰਪ੍ਰੀਤ ਭਾਈ। ਇਹ ਅੱਜ ਤੁਹਾਡੇ ਸਾਹਮਣੇ ਲੱਥੀ ਚੋ ਕੇ ਆਈ ਆ।
ਚਲੋ ਇਹ ਬਾਅਦ ਚ ਵਿਖਾਉਂਦੇ ਆ, ਪਹਿਲਾਂ ਝੋਟੀਆਂ ਵਿਖਾਈਏ।
ਹਾਂਜੀ ਹਾਂਜੀ।
ਆ ਦੇਖ ਸਕਦੇ ਕਾਫੀ ਖੂਬਸੂਰਤ ਝੋਟੀ ਆ ਨੀਲੀ ਦੀ।
ਤੁਹਾਡੀ ਵੇਖੋ ਹਰਪ੍ਰੀਤ ਭਾਈ, ਦੰਦਾਂ ਜੀ ਜੀ ਪਹਿਲਾ ਹੀ ਸੂਆ ਜਿਹਾ ਜਿਹੜਾ ਬਿਲਕੁਲ ਪਲੂਣ ਆ ਤੇ।
ਕਿੰਨਵਾਂ ਸੂਆ ਜੇ ਇਹਦਾ? ਪਹਿਲਾ ਹੀ ਸੂਆ ਜੇ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਹੋਊ।
ਹਫਤਾ ਹੋ ਗਿਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਲੀਟਰ ਵਾਲਾ ਹਰਪ੍ਰੀਤ ਭਾਈ ਅੱਠ ਕਿਲੋ ਹੋਊ ਥੱਲੇ।
ਤਿਆਰ ਬਿਲਕੁਲ।
ਬਿਲਕੁਲ ਬਿਲਕੁਲ।
ਕਿੰਨਾ ਕੁ ਚਵਾਈ ਜਾਊਗੀ?
ਦੁੱਧ ਮੇਰੇ ਹਿਸਾਬ ਨਾਲ ਜਿੰਨੀ ਜਾਤ ਨਸਲ ਆ, ਦੁੱਧ ਦਸ ਕਿਲੋ ਹੀ ਦੇਈ ਜਾਣਾ ਨੇ ਕੱਟੀ ਨੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ।
ਬਾਕੀ ਸੋਹਣੀ ਝੋਟੀ ਆ।
ਬਹੁਤ ਸ਼ੌਕੀਨ ਹੈ ਕੱਟੀ। ਇਹ ਮਨਜੋਤ ਦੀ ਡਿਮਾਂਡ ਹੀ, ਮਨਜੋਤ ਨੇ ਲਈ ਜੇ ਕੱਟੀ।
ਬਾਕੀ ਥੱਲਿਓਂ ਸਫਾਈ ਜਿਹਾ ਜਿਹੜੀ।
ਇਹ ਕੱਲ ਮਨਜੋਤ ਨੇ ਭਾਈ ਪਸੰਦ ਕਰਕੇ ਲਈ ਜੀ। ਸਿੱਧੀ ਤੋਰ ਦਈਏ
ਤੋਰ ਦੋ, ਸਿੱਧੀ ਤੋਰ ਦੋ।
ਹਰਪ੍ਰੀਤ ਭਾਈ, ਠੰਡੀ ਬੜੀ ਆ, ਭਾਵੇਂ ਇਹਨੂੰ ਚਾਰ ਟਾਈਮ ਕੱਟੀ ਨੂੰ ਚੋਲੋ।
ਅੱਜ ਲੈ ਆਓ ਜੀ। ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਪਹਿਲਾਂ ਦੇ ਹਿਸਾਬ ਨਾਲ ਠੀਕ ਆ, ਉਸ ਤਰ੍ਹਾਂ ਸੋਹਣੀ ਝੋਟੀ ਆ ਜਿਹੜੀ। ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਇਹਦੇ ਮਗਰ ਕੱਟਾ ਹਰਪ੍ਰੀਤ ਭਾਈ।
ਇਹਦੇ ਮਗਰ ਕੱਟਾ। ਬੱਚੇ ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੇਖ ਲਓ ਹਰਪ੍ਰੀਤ ਭਾਈ, ਜਿੱਡੀ ਦੀ ਚੀਜ਼ ਆ, ਤੁਹਾਨੂੰ ਪਤਾ ਜਿਹੜਾ ਸੋਨਾ ਉਹ ਤਾਂ ਰਤੀਆਂ ਨਾਲ ਹੀ ਵਿਕਦਾ, ਲੋਹਾ ਜਿਹੜਾ ਕਿਲੋਆਂ ਨਾਲ ਵਿਕਦਾ ਜੀ।
ਹਾਂਜੀ, ਜਾਇਜ਼ ਜਿਹਾ ਕਰੀਏ ਫਿਰ।
ਮੁੱਲ ਹਰਪ੍ਰੀਤ ਭਾਈ ਦਾ ਸੱਤਰ ਜੀ।
ਹਾਂਜੀ, ਕਿੰਨੇ ਦੀ ਦਈਏ?
ਹਾਂਜੀ। ਪੈਂਹਠ ਦੀ ਦੇ ਦਈਏ ਕੱਟੀ।
ਪੈਂਹਠ ਹਜ਼ਾਰ ਦੀ। ਕਿ ਵਿੱਚੋਂ ਕਰ ਦਈਏ ਛੋਟ ਛਾਟ?
ਹਾਂਜੀ। ਆਪ ਹੀ ਕਰ ਦੋ ਜੀ ਯੋਗਾ ਰੇਟ ਦੀ ਦੇ ਦਈਏ ਹਨਾ, ਲਾਸਟ ਇਹ ਬਾਹਠ ਦੀ ਦੇ ਦਈਏ ਕੱਟੀ।
ਦੋ ਹਜ਼ਾਰ ਛੱਡ ਦਈਏ ਫਿਰ। ਹਾਂਜੀ, ਅੱਛਾ, ਬਾਹਠ ਹਜ਼ਾਰ ਦੀ।
ਬਾਕੀ ਵੇਖ ਲਓ ਜਾਤ ਨਸਲ ਕਿੰਨੀ ਕਿੰਨੀ ਸੋਹਣੀ ਸੁਨੱਖੀ ਹੈ।
ਇਹ ਆ ਵਿਸਾਖੀ ਦੇ ਆਫਰ ਹੀ ਆ ਗਏ,
ਆਫਰ ਹੀ ਆ ਵਿਸਾਖੀ ਦੀ। ਹਾਂਜੀ।
ਬਾਕੀ ਮੌਕੇ ਦੇ ਮਾਨਤਾ ਨਾਲ ਹੋਰ ਹੋ ਜਾਊਗਾ।
ਮਾਨਤਾਨ ਹੋਰ ਕਰਾਂਗੇ। ਬਾਕੀ ਕੱਟੀ ਬਹੁਤ ਚੰਗੀ ਜੇ, ਜਿਹੜਾ ਵੀਰ ਭਰਾ ਲੈ ਜੂ ਯਾਦ ਕਰੂ, ਅੱਠ ਕਿਲੋ ਮੌਕੇ ਤੇ ਦੁੱਧ ਹੋਊ ਕੱਟੀ ਦੇ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ।
ਹਾਂਜੀ ਹਾਂਜੀ।
ਪੂਰੀ ਕੱਦ ਕਾਠ 'ਚ ਜਵਾਨ ਆ ਜਿਹੜੇ,
ਮੂੰਹ ਵੀ ਜੇ ਇਹ ਮੰਨ ਲਓ ਦੋਂਦੀ ਜੇ, ਚੌਕ ਦੇ ਦੰਦ ਪੁੱਟੇ ਕੱਟੀ ਨੇ।
ਚਾਗ ਚੌਕ ਦੇ ਦੰਦ ਪੁੱਟੇ ਹੀ ਆ ਜਿਹੜੇ ਕਹਿੰਦੇ।
ਹਾਂਜੀ ਹਾਂਜੀ, ਪੁੱਟੇ ਹੀ। ਹਾਂਜੀ ਹਾਂਜੀ।
ਤੇ ਕੱਲ ਦੀ ਸੂਈ ਆ ਇਹ, ਕੱਲ ਚਾਰ ਵਜੇ ਸ਼ਾਮੀ ਸੂਈ।
ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ ਹਰਪ੍ਰੀਤ ਭਾਜੀ, ਤੁਹਾਡੇ ਨਾਲ ਨਹੀਂ ਲਕਾ ਕੋਈ, ਆਪਾਂ ਸਵੇਰੇ ਸਾਰੀ ਸਾਫ਼ ਕਰਤੀ ਆ, ਡੋਕਾ ਵੀ ਨਹੀਂ ਥੱਲੇ ਰਹਿਣ ਤਾ।
ਅੱਛਾ ਅੱਛਾ
ਹਾਂਜੀ, ਤੇ ਦੁੱਧ ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਸਟਾਰਟਿੰਗ ਹੈ ਨਾ ਝੋਟੀ ਦੀ, ਬਾਰਾਂ ਤੇਰਾਂ ਕਿਲੋ ਦੇ ਚਵਾਈ ਜਾਊਗੀ।
ਅੱਛਾ,
ਉਧਰ ਦੀ ਕੱਟੀ ਆ ਹਰਿਆਣੇ ਦੀ, ਇੱਧਰ ਦੀ ਨਹੀਂ ਆ ਝੋਟੀ।
ਤੋਰੋ ਹਾਂ ਇੱਕ ਵਾਰੀ ਫਿਰ।
ਤੋਰ ਦਿੰਨੇ ਭਾਈ,
ਬਾਕੀ ਕਈ ਵਾਰੀ ਮੱਝਾਂ ਦੇ ਮਗਰ ਕੱਟੀਆਂ ਚੰਗੀਆਂ ਆ ਜਾਂਦੀਆਂ ਉੱਧਰੋਂ, ਫਿਰ ਜਦੋਂ ਚੰਗੀ ਸਾਂਭ ਕਰਦੇ ਆ ਫਿਰ ਵੀਰ ਤੇ ਚੰਗੇ ਪੈਸੇ ਵੱਟਦੇ ਆ ਬਾਅਦ ਚੋਂ।
ਸਾਰਾ ਉਧਰ ਦਾ ਹੀ ਮਾਲ ਆ ਵੀਰ ਉਹਨਾਂ ਕੋਲ, ਜਿੰਨਾ ਕੋਲ ਲਈ ਆ ਨਾ ਝੋਟੀ।
ਬਾਕੀ ਕਿਉਂਕਿ ਇਹੋ ਜਿਹੀਆਂ ਝੋਟੀਆਂ ਤਿਆਰ ਕਰਨ ਤੇ ਵੀ ਖੁੱਲ੍ਹਾ ਖਰਚਾ ਲੱਗਦਾ ਆ, ਜਿਹੜੇ ਵੀਰ ਤਿਆਰ ਕਰਦੇ ਉਹਨਾਂ ਨੂੰ ਪਤਾ ਹੀ ਆ।
ਆਇਆ ਪੁੱਤ ਆਇਆ, ਮੈਂ
ਦੰਦ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਆ, ਜਿਹਨੇ ਮੂੰਹ ਫੜਾ ਲਿਆ ਤੇ ਚਲੋ ਲੈ ਜਾਓ, ਕੋਈ ਗੱਲ ਨਹੀਂ।
ਮੂੰਹ ਤੋਂ ਡਰਦੀ ਥੋੜੀ ਹਰਪ੍ਰੀਤ ਭਾਈ। ਹਾਂਜੀ, ਇਹਦੇ ਚੌਕ ਦੇ ਦੰਦ ਪੁੱਟੇ ਜੇ।
ਬਾਕੀ ਇਹ ਆ ਕਿ ਪੂਰੀ ਨਿੱਗਰ ਝੋਟੀ ਆ ਜਿਹੜੀ, ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਭਾਜੀ, ਇਹੋ ਜਿਹੀਆਂ ਕੱਟੀਆਂ ਦਾ ਲੋਕੀ ਦੇ ਮੁੱਲ ਇੱਕ ਲੱਖ ਵੀਹ ਵੀਹ ਹਜ਼ਾਰ ਰੁਪਈਆ ਕਰਦੇ ਆ ਨਾ, ਆਪਾਂ ਜਾਇਜ਼ ਹੀ ਕਰਨਾ।
ਹਾਂਜੀ, ਕਿੰਨੇ ਦੀ?
ਹਰਪ੍ਰੀਤ ਭਾਜੀ, ਜਿਹੜੀ ਦੇਣ ਲੈਣ ਵਾਲੀ ਪਚਾਨਵੇਂ ਹਜ਼ਾਰ ਦੀ ਦੇ ਦਈਏ ਕੱਟੀ।
ਪਚਾਨਵੇਂ ਹਜ਼ਾਰ ਦੀ।
ਹਾਂਜੀ, ਕਰ ਦੋ ਤੁਸੀਂ ਆਪ
ਵਿੱਚੋਂ ਕਰੀਏ ਕੁਛ ਮਾਨਤਾਨ? ਕਿੰਨੇ ਦੀ? ਬਾਨਵੇਂ ਦੇ ਦਈਏ?
ਵੇਖ ਲਓ ਹਰਪ੍ਰੀਤ ਭਾਜੀ, ਬਾਕੀ ਕੱਟੀ ਬਹੁਤ ਚੰਗੀ ਜੇ।
ਹਾਂਜੀ,
ਲਾਸਟ ਆਪਾਂ ਜਿਹੜੀ ਦੇ ਦੇਣੀ ਨੱਬੇ ਹਜ਼ਾਰ ਦੀ ਕੱਟੀ ਦਵਾਂਗੇ, ਬਸ ਇਹ ਚੋਂ ਛੋਟ ਹੀ ਕਰਾਂਗੇ।
ਅੱਛਾ, ਨੱਬੇ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਹੀ ਚੰਗੀ ਭਾਜੀ ਕੱਟੀ, ਉਹਦਾ ਥੋੜੀ ਜਿਹੀ ਡਰਦੀ ਜੇ।
ਤੇ ਹੁਣ ਇੱਕ ਝੋਟੀ ਆ ਵੀ ਪਹਿਲਾਂ ਨਹੀਂ ਜਾਪਦੀ ਜੇ। ਅੱਛਾ,
ਬਾਕੀ ਵੇਖੋ ਕੱਟੀ ਵੇਖੋ, ਕਦੀ ਘਰੋਂ ਨਹੀਂ ਕੱਢੀ ਵੀਰ ਹੋਣਾ, ਵੇਖ ਕੱਟੀ ਤਾਂ ਵਲੈਤਨ ਗਾਂ ਹੁੰਦੀ।
ਇਹਦਾ ਕਿੰਨਵਾਂ ਸੂਆ?
ਇਹ ਵੀ ਪਹਿਲਾ ਹੀ ਸੂਆ ਜੇ।
ਪਹਿਲਾਂ ਨਹੀਂ, ਅੱਜ ਪਹਿਲਾਂ ਹੀ ਆ ਜ਼ਿਆਦੀਆਂ ਲੱਭ ਕੇ ਲਿਆਂਦੀਆਂ।
ਹਾਂਜੀ, ਪਹਿਲਾਂ ਹੀ ਹਰਪ੍ਰੀਤ ਭਾਜੀ।
ਠੀਕ ਆ।
ਇਹਦੇ ਥੱਲੇ ਹਰਪ੍ਰੀਤ ਭਾਈ ਜਿਹੜਾ ਦੁੱਧ ਹੋਊ ਨਾ ਲੀਟਰ ਵਾਲਾ, ਠੰਡਾ ਕਰਕੇ ਦਸ ਕਿਲੋ ਹੋਊਗਾ, ਪਰ ਕੋਈ ਵੀਰ ਤਿੰਨ ਟਾਈਮ ਚ ਹੋ ਗਏ ਖੜੇ।
ਹਾਂਜੀ, ਠੀਕ ਆ।
ਹਾਂਜੀ, ਇਹਨੂੰ ਸੂਈ ਨੂੰ ਵੱਧ ਤੋਂ ਵੱਧ ਪੰਦਰਾਂ ਵੀਹ ਦਿਨ ਵੱਧ ਤੋਂ ਵੱਧ।
ਕਿੰਨਾ ਚਿਰ ਹੋਇਆ ਇਹਨੇ ਸੂਈ ਨੂੰ? ਠੀਕ ਆ, ਤੋਰੋ ਹਾਂ ਇੱਕ ਵਾਰੀ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਕੱਟਾ ਹੀ ਹੈ ਮੇਰੇ ਹਿਸਾਬ ਨਾਲ।
ਇਹਦੇ ਮਗਰ ਵੀ ਕੱਟਾ ਹੀ ਹੈ।
ਹਾਂਜੀ, ਤੇ ਥਣ ਬੜਾ ਨਾ ਹਾਂ ਬੱਚਾ ਜੋੜਲਾ।
ਇਹਦਾ ਕੱਟਾ ਇੱਧਰ ਜੇ, ਆਹ ਕੱਟਾ ਜੇ ਇਹਦਾ ਜਿਹੜਾ
ਹਾਂ, ਤੇ ਪਰ ਆ ਜਿਹੜੀ ਲਾਸਟ ਵਾਲੀ ਇਹਦਾ ਹਾ ਜੀ।
ਲਾਸਟ ਵਾਲੀ ਦਾ ਆ ਵੀ ਕੱਟਾ ਹੀ ਆ, ਕੱਟਾ ਹੀ ਆ ਅੱਜ ਸਾਰੇ।
ਹਾਂਜੀ, ਇਹ ਵੀ ਕੱਟਾ ਹੀ ਹੈ। ਉਹ ਜਿਹੜੀ ਵਿਖਾਉਣੀ ਆ ਉਹਦਾ ਹਾਂ ਲਾਸਟ ਵਾਲਾ ਪਰਲਾ ਜੀ।
ਬਾਕੀ ਜਿਹੜੀਆਂ ਪਹਿਲਾਂ ਦੋ ਦਿਖਾਈਆਂ ਉਹਨਾਂ ਦੇ ਬੱਚੇ ਦੋਵਾਂ ਦੇ ਉਧਰ ਬੰਨੇ ਆ ਵੀ ਤੁਹਾਨੂੰ ਦਿਖਾ ਦਿਆਂਗੇ ਨਾ। ਆ ਜਾਓ, ਲੈ ਆਓ ਜੀ।
ਬਾਕੀ ਥਣ ਬੜਾ ਭਾਜੀ ਹਰਪ੍ਰੀਤ ਕੱਟਦੀ ਕੱਟੀ ਪਸਮ ਕੇ ਨਾ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ ਆਪਾਂ?
ਇਹਦਾ ਹਰਪ੍ਰੀਤ ਭਾਜੀ ਮੁੱਲ ਤੇ ਅੱਸੀ ਜੇ, ਤੇ ਸਤੱਤਰ ਦੀ ਦੇ ਦਈਏ।
ਅੱਛਾ, ਸਤੱਤਰ ਹਜ਼ਾਰ ਦੀ ਵਿੱਚ ਵੇਖ ਲਓ, ਛੋਟ ਛਾਟ ਕਰ ਦਈਏ, ਪਝੱਤਰ ਦੀ ਦੇ ਦਈਏ।
ਹਾਂਜੀ, ਕਰ ਦੋ ਪਝੱਤਰ ਦੀ ਦੇ ਦਈਏ।
ਮੌਕੇ ਤੇ ਹੋਰ ਕਰ ਦੋਗੇ।
ਥੋੜੀ ਬਹੁਤੀ ਹਰਪ੍ਰੀਤ ਭਾਜੀ ਹੋਣੀ ਹੈ, ਦਸ ਕਿਲੋ ਠੰਡਾ ਕਰਕੇ ਦੁੱਧ ਆ ਕੱਟੀ ਥੱਲੇ। ਤੇ
ਹੁਣ ਜਿਹੜੀ ਆਪਣੇ ਕੋਲ ਆ ਗਈ ਚੌਥੇ ਨੰਬਰ ਤੇ ਮੱਝ, ਥਣਾਂ ਦਾ ਸਾਈਜ਼ ਗਿਆ ਇਹਦਾ ਇਹਦਾ ਵੀ ਦੇਖ ਸਕਦੇ, ਤੋਰ ਦੋ।
ਇਹ ਵੀ ਖੋਲ ਕੇ ਵਿਖਾਵਾਂ ਭਾਈ,
ਇਹਦਾ ਬੱਚਾ ਆਪਾਂ ਤੁਹਾਨੂੰ ਦਿਖਾ ਹੀ ਦਿੱਤਾ।
ਇਹਦਾ ਪਰਲਾ ਜੇ ਬੱਚਾ ਵਿਖਾ ਦਿੰਨੇ ਉਹ ਵੀ।
ਇਹਦੇ ਕੋਲ ਕਿੰਨਾ ਹੀ ਦੁੱਧ?
ਤੇਰੇ ਕੋ ਅੱਠਾਂ ਤੋਂ ਪਲੱਸ ਹੀ ਜੀ, ਅੱਠ ਲਾਓ ਲੀਟਰ ਵਾਲਾ ਹੋਊਗਾ।
ਠੀਕ ਆ,
ਇਹ ਮਹੀਨੇ ਦੀ ਏੜ ਗੇੜ ਸੂਈ ਜੇ।
ਮਹੀਨੇ ਤੋਂ ਬਾਹਰ ਹੀ ਸੂਈ ਜਿਹੜੀ ਹੈ। ਦੁੱਧ ਇਹਦੇ ਕੋਲ ਅੱਠ ਲੀਟਰ ਦੱਸਦੇ, ਬਾਕੀ ਸੂਈਆਂ ਸਵਾਈਆਂ ਵਾ। ਸਾਡੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਕਿ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ, ਤਸੱਲੀ ਕਰਕੇ ਖੜੋ। ਜਿਹੜਾ ਨਹੀਂ ਆਪ ਆਪਣੀ ਤਸੱਲੀ ਕਰ ਸਕਦਾ ਉਹ ਆਪਣੀ ਜ਼ਿੰਮੇਵਾਰੀ ਤੇ ਲਵੇ, ਮਰਜ਼ੀ ਆ ਪਸ਼ੂ ਲੈ ਜੇ, ਮਰਜ਼ੀ ਆ ਰਹਿਣ ਦੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਹੈ, ਕੱਦ ਕਾਠ ਵੀ ਠੀਕ ਹੈ ਜਿਹੜਾ ਸੋਹਣਾ ਹੈ। ਤੇ ਮੁੱਲ ਇਹਦਾ?
ਇਹਦਾ ਮੁੱਲ ਹਰਪ੍ਰੀਤ ਭਾਈ ਸੱਠ ਹਜ਼ਾਰ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਤੇ ਦੇ ਦਈਏ ਅਠਵੰਜਾ ਹਜ਼ਾਰ ਦੀ,
ਚਲੋ ਹਜ਼ਾਰ ਕੁ ਹੋਰ ਛੱਡ ਦਿਓ ਫਿਰ,
ਸਤਵੰਜਾ ਦੀ ਦੇ, ਛਪੰਜਾ ਦੀ ਦੇ ਦਈਏ ਲਾਸਟ ਆਪਾਂ।
ਪੂਰਾ ਪਚਵੰਜਾ ਹੀ ਜਾਣਦਾ ਫਿਰ।
ਚਲੋ ਪਚਵੰਜਾ ਦੀ ਦੇਣੇ, ਬਾਕੀ ਚੰਗੀ ਬੜੀ ਜੇ, ਦੁੱਧ ਦਸ ਕਿਲੋ ਕਰੀ ਜਾਣਾ ਝੋਟੀ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੈਨੂੰ ਗਾਵਾਂ ਵੀ ਦਿਖਾਈਏ ਫਿਰ। ਹੁਣ ਸਾਹੀਵਾਲ ਗਾਂ ਤੁਹਾਨੂੰ ਅਜੇ ਹੁਣੇ ਅਜੇ ਗੱਡੀ 'ਚ ਲੱਥੀ ਆ।
ਹਰਪ੍ਰੀਤ ਭਾਜੀ ਆਹ ਅੱਜ ਚੋ ਕੇ ਆਈ ਗਾਂ ਹੁਣੇ ਹੀ ਲੱਥੀ ਆ, ਚੋਈ ਆ ਗਾਂ।
ਬਾਕੀ ਇਹਦੇ ਨੱਥ ਤੋਂ ਹੀ ਰੰਗ ਬਰੰਗੀ ਦਾ ਪਤਾ ਲੱਗ ਜਾਂਦਾ ਵਾ।
ਤੇ ਬਾਕੀ ਭਾਜੀ ਡਰਦੀ ਹੈ।
ਤੇ ਮਗਰ ਵੱਛੀ ਬੜੀ ਕਮਾਲ ਦੀ ਹੈ,
ਵੱਛੀ ਵੇਖੋ ਭਾਜੀ ਇਹਦੀ, ਹਰਪ੍ਰੀਤ ਭਾਜੀ ਵੱਛੀ ਵੇਖੋ ਇਹਦੇ, ਆ ਵੇਖੋ ਹੁਣ ਤੋਂ ਹੀ ਝੋਲੀ, ਆ ਵੇਖੋ ਥੱਲੇ।
ਪਿਓਰ ਸਾਹੀਵਾਲ ਆ ਜਿਹੜੀ। ਹੁਣ ਤੋਂ ਹੀ ਝੋਲੀ ਦੇਖ ਸਕਦੇ ਵੱਛੀ ਦੀ, ਪਿਓਰ ਸਾਹੀਵਾਲ ਵੱਛੀ ਆ ਜਿਹੜੀ ਜਿਹੜੀ ਕੋਈ ਵੱਛੀ ਕੋਈ ਸਾਂਭਣ ਵਾਲਾ ਲੈ ਜਾਊਗਾ, ਵੱਛੀ ਵੀ ਚੰਗੀ ਤਿਆਰ ਹੋਣੀ ਆ।
ਹਾਂਜੀ, ਪਿਓਰ ਸ਼ਾਹੀ ਵਾਲਾ ਤੁਹਾਨੂੰ
ਬਾਕੀ ਗਾਂ ਵੀ ਸਾਹੀਵਾਲ ਆ, ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ।
ਮੈਂ ਖੋਲ ਕੇ ਬਹੁਤ ਭਾਈ ਨਿਆਣੇ ਦੀ ਵੀ ਨਹੀਂ ਲੋੜ।
ਉਹ ਤਰ੍ਹਾਂ ਠੰਡੀ ਤੇਰੀ ਵੀਰ ਜੀ ਹੈ। ਠੀਕ ਆ।
ਹਾਂਜੀ, ਬੌਲਾ ਵੀ ਇਹਦੇ ਥੱਲੇ ਪੰਦਰਾਂ ਕਿਲੋ ਲੀਟਰ ਵਾਲਾ ਹੋਊਗਾ।
ਅੱਛਾ, ਪੰਦਰਾਂ ਲੀਟਰ ਤਿਆਰ ਬਿਲਕੁਲ,
ਹਾਂਜੀ, ਮੈਂ ਨਾ ਠੰਡਾ ਕਰਕੇ ਇਹ ਚੋਈ ਜੇ ਗਾਂ, ਇਹ ਚਵਾਈ ਹੋ ਗਈ ਆਈ ਆ, ਇੰਨੀ ਬਣਦੀ ਆ ਵੀ ਹੱਦੋਂ ਵੱਧ।
ਚਵਾਈ ਹੋ ਗਿਆ ਜੀ। ਠੀਕ ਆ,
ਹਾਂਜੀ, ਬਣਨ ਨਾਲੋਂ ਨਹੀਂ ਕੋਈ ਕਮੀ ਹੁੰਦੀ। ਮੰਨ ਲਓ ਕੋਈ ਵੀਰ ਅੰਦਾਜ਼ਾ ਲਾ ਲੇ ਵੀ ਚੋਈ ਆ, ਸਵੇਰੇ ਘੱਟੋ ਘੱਟ ਵੀ ਸਾਢੇ ਸੱਤ ਅੱਠ ਵਜੇ ਦੀ ਚਵਾਈ ਹੋਈ ਇਹਦੀ।
ਦੋ ਤਿੰਨ ਘੰਟੇ ਹੋ ਗਏ ਇਹਦੀ ਚਵਾਈ ਹੋਈ ਨੂੰ।
ਤੇ ਆਪਣਾ ਹਿਸਾਬ ਦੀ ਲਾ ਲੇ, ਬਾਕੀ ਦੁੱਧ ਲੀਟਰ ਵਾਲਾ ਪੰਦਰਾਂ ਕਿਲੋ ਦੇ ਥੱਲੇ ਹੋਊਗਾ।
ਪੰਦਰਾਂ ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ।
ਤੇ ਇਹਦੇ ਮਗਰ ਵੱਛੀ ਬੜੀ ਕਮਾਲ ਆ ਜਿਹੜੀ। ਤੇ ਉਹ ਤਰ੍ਹਾਂ ਕਿੰਨਾ ਕੁ ਦੁੱਧ ਚਵਾਈ ਜਾਓਗੇ ਵੀਰ ਜੀ ਇਹ?
ਵੱਛੀ ਬਹੁਤ ਵਧੀਆ ਭਾਜੀ, ਵੀਹ ਤੋਂ ਪਲੱਸ ਵੀਹ ਕਿਲੋ ਦੇ ਆਰਾਮ ਨਾਲ ਹੀ ਕੱਢੀ ਜਾਊਗੀ ਨਾ।
ਤੇ ਇਹਦਾ ਮੁੱਲ?
ਬਾਕੀ ਹੈ ਵੀ ਗਰਮੀਆਂ ਵਾਲੀ ਆ। ਮੁੱਲ ਇਹਦਾ ਭਾਜੀ ਪਚਵੰਜਾ ਹਜ਼ਾਰ ਜੀ।
ਅੱਛਾ, ਤੇ ਵਿੱਚੋਂ ਕਰਨਾ ਕੋਈ ਮਾਨਤਨ?
ਹਾਂਜੀ, ਬਵੰਜਾ ਦੀ ਦੇ ਦਈਏ।
ਬਵੰਜਾ ਹਜ਼ਾਰ ਦੀ ਕਿ ਪੂਰੇ ਪੰਜਾਹ ਦੀ ਦੇ ਦਈਏ?
ਹਾਂਜੀ, ਚਲੋ ਵੀ ਜਾਣ ਦੋ, ਪੰਜਾਹ ਦੀ ਜਾਣ ਦੋ।
ਠੀਕ ਹੈ।
ਬਾਕੀ ਕੋਈ ਵੀਰ ਭਰਾ ਬਣੀ ਵੇਖੇ ਗਾਂ ਤੇ ਫਿਰ ਵੇਖਿਓ ਤੁਸੀਂ, ਭਾਵੇਂ ਪੈਂਹਠ ਵੀ ਮੰਗ ਲਈਏ ਤਾਂ ਵੀ ਸਹੀ ਹੈ।
ਇਹ ਮੌਕੇ ਤੇ ਪੰਦਰਾਂ ਲੀਟਰ ਘਰੋਂ ਚਵਾ ਦੋਗੇ ਹੁਣ?
ਮੈਂ ਕਹਿੰਦਾ ਭਾਵੇਂ ਤਿੰਨ ਟਾਈਮ ਕੋਈ ਵੀਰ ਚੋਲੇ।
ਠੀਕ ਆ।
ਹਾਂਜੀ,
ਬਾਕੀ ਆ ਚਿਹਰਾ ਚੂਰਾ ਵੀ ਇਹਦਾ ਦੇਖ ਸਕਦੇ ਜੀ ਇੱਕ, ਹਜੇ ਉਤਰਾ ਹੀ।
ਅਜੇ ਉਸੇ ਤਰ੍ਹਾਂ ਨੱਥ ਪਾਈ, ਕੋਈ ਝੱਬੂ ਨਹੀਂ ਪਾਇਆ, ਲਿਆਂਦੀ ਤੁਹਾਡੇ ਸਾਹਮਣੇ ਲੱਥੀ ਆ।
ਠੀਕ ਆ। ਤੇ ਹੁਣ ਇੱਕ ਆ ਜੇ, ਇਹ ਗੱਭਣ ਜੇ?
ਇਹ ਵੱਛੀ ਇਹਦੀ ਖੜਦੀ ਜੀ ਚੌਦਾਂ ਪੰਦਰਾਂ ਦਿਨ ਭਾਜੀ, ਬੜੀ ਠੰਡੀ ਸੀਲ ਵੱਛੀ ਆ।
ਠੀਕ ਆ। ਸੂਆ ਪਹਿਲਾਂ ਇਹਦਾ ਵੀ?
ਪਹਿਲਾ ਸੂਆ, ਦੋ ਦੰਦ ਜੀ।
ਠੀਕ ਆ।
ਹਾਂਜੀ, ਆਹ ਵੇਖੋ ਹਰਪ੍ਰੀਤ ਭਾਈ, ਆਹ ਵੇਖੋ ਭਾਈ,
ਹਾਂ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਤੋਰ ਦੋ ਜੀ। ਬਾਕੀ ਸਾਂਭੀ ਸੰਭੀ ਚੰਗੀ ਆ, ਪਿੱਠ ਪੁੜੀ ਦੀ ਚੰਗੀ ਆ।
ਬਣੂ ਬੜੀ ਵੱਛੀ ਆ ਭਾਈ।
ਅੱਜ ਚੰਗੇ ਸੋਹਣੇ ਪਸ਼ੂ ਪਾਏ ਵੀਰ ਜੀ ਉਹਨਾਂ ਨੇ ਸਾਰੇ ਵੀਡੀਓ 'ਚ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਵੇਖ ਲਓ ਹਰਪ੍ਰੀਤ ਭਾਜੀ, ਅਸੀਂ ਵੱਛੀਆਂ ਦਾ ਲੋਕ ਤੇ ਅੱਸੀ ਅੱਸੀ ਹਜ਼ਾਰ ਮੰਗੀ ਜਾਂਦੇ ਜੀ, ਹਜੇ ਦਿਨ ਦਸ ਪੰਦਰਾਂ ਖੜਦੀ ਆ।
ਹਾਂਜੀ ਹਾਂਜੀ।
ਆਪਾਂ ਉਸ ਹਿਸਾਬੇ ਮੁੱਲ ਇਹਦਾ ਪੈਂਹਠ ਹਜ਼ਾਰ ਜੀ ਤੇ ਬਾਹਠ ਦੀ ਦੇ ਦਈਏ, ਸੱਠ ਦੀ ਦੇ ਦੇਣਾ।
ਅੱਛਾ, ਪੂਰੇ ਸੱਠ ਦੀ ਦੇ ਦਈਏ।
ਬਾਕੀ ਯਾਦ ਕਰੂ ਕੋਈ ਵੀਰ ਵੱਛੀ ਲੈ ਜੂ, ਉਮਰ ਬੜੀ ਥੋੜੀ ਆ, ਕੱਦ ਵਜਨ ਵੇਖੋ ਵੱਛੀ ਦਾ।
ਹਾਂਜੀ ਹਾਂਜੀ।
ਹਾਂਜੀ, ਬਸ ਇਹੋ ਹੀ ਆ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਜਿਹੜਾ ਸੂਆ ਡੰਗਰ ਆ, ਚੋ ਕੇ ਤਸੱਲੀ ਕਰਕੇ ਖੜੋ ਤੇ ਗੱਭਣ ਆ ਜਿਹੜਾ ਆਪਣਾ ਪਾਸ ਕਰਕੇ ਖੜੋ, ਠੀਕ ਹੈ ਕਿ ਨਹੀਂ?
ਤਸੱਲੀ ਕਰਕੇ ਖੜੋ ਹਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ, ਬੱਚੇ ਜਿਹੜੇ ਦੋਵਾਂ ਦੇ ਵਿਖਾਏ ਨਹੀਂ, ਉਹ ਵਿਖਾ ਦਈਏ।
ਬੱਚੇ ਵਿਖਾ ਦਿਓ ਭਾਈ। ਹਾਂ ਹਾਂ, ਝੋਟੀ ਦਾ ਨੀਲੀ ਰਾਵੀ ਦਾ ਜੀ।
ਆ ਨੀਲੀ ਦੀ ਝੋਟੀ ਦਾ ਪਹਿਲੇ ਨੰਬਰ ਵਾਲੀ ਦਾ ਜੀ, ਆ ਜਿਹੜੀ ਦੋਂਦੀ ਝੋਟੀ ਤੁਹਾਨੂੰ ਦਿਖਾਈ ਆ ਤਾਜ਼ਾ ਬਿਲਕੁਲ।
ਆਹ ਗਿੱਲਾ ਹੀ ਨਾੜੂ ਜੇ ਦੋ ਦੋਂਦੀ ਝੋਟੀ ਦਾ, ਆ ਵੇਖੋ ਨਾੜੂ ਗਿੱਲਾ ਨਾਲ ਹੀ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।